ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਮੈਂ ਰਣਜੀਤ ਕੌਰ। ਆਗਾਜ਼ ਕਰਦੇ ਹਾਂ ਖਬਰਾਂ ਦਾ। ਮਰਨ ਵਰਤ ਤੇ ਬੈਠਣ ਤੋਂ ਪਹਿਲਾਂ ਜਗਜੀਤ ਸਿੰਘ ਡੱਲੇਵਾਲ ਨੂੰ ਪੁਲਿਸ ਨੇ ਕੀਤਾ ਡਿਟੇਨ। ਸਵੇਰੇ ਤੜਕਸਾਰ ਖਨੌਰੀ ਬਾਰਡਰ ਤੋਂ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੂੰ ਕੀਤਾ ਗਿਆ ਹੈ ਗ੍ਰਿਫਤਾਰ। ਅੱਜ ਮਰਨ ਵਰਤ ਤੇ ਬੈਠਣਾ ਸੀ ਕਿਸਾਨ ਆਗੂ ਜਗਜੀਤ ਸਿੰਘ ਡੱਲੇਵਾਲ ਨੇ, ਜਿਨ੍ਹਾਂ ਨੂੰ ਸਵੇਰੇ ਤੜਕੇ ਤਿੰਨ ਵੱਜ ਕੇ ਪੰਤਾਲੀ ਮਿੰਟ ਤੇ ਪੁਲਿਸ ਪਹੁੰਚਦੀ ਹੈ ਖਨੌਰੀ ਬਾਰਡਰ ਤੇ। ਪੁਲਿਸ ਵੱਲੋਂ ਜਗਜੀਤ ਸਿੰਘ ਨੂੰ ਆਪਣੀ ਹਿਰਾਸਤ ਵਿੱਚ ਲੈ ਲਿਆ ਜਾਂਦਾ ਹੈ। ਅਠੱਤਰ ਕਰੋੜ ਲੋਕਾਂ ਦੇ ਜੋ ਪੁਰਾਣੇ ਪੈਨ ਕਾਰਡ ਨੇ, ਉਹ ਹੁਣ ਬੰਦ ਹੋ ਜਾਣਗੇ। ਬੰਦ ਪੈਨ ਕਾਰਡ ਦੋ ਪੁਆਇੰਟ ਜ਼ੀਰੋ ਜੋ ਹੈ, ਉਸ ਨੂੰ ਸਰਕਾਰ ਵੱਲੋਂ ਮਨਜ਼ੂਰੀ ਦੇ ਦਿੱਤੀ ਗਈ ਹੈ ਤੇ ਨਾਲ ਹੀ ਕਿਹਾ ਜਾ ਰਿਹਾ ਹੈ ਕਿ ਜੋ ਸਾਲ ਉੱਨੀ ਸੌ ਬਹੱਤਰ ਤੋਂ ਜੋ ਪੈਨ ਕਾਰਡ ਯੂਜ਼ ਵਿੱਚ ਆ ਰਹੇ ਨੇ, ਜਿਨ੍ਹਾਂ ਨੂੰ ਵਰਤਿਆ ਜਾ ਰਿਹਾ ਸੀ, ਹੁਣ ਉਹ ਬਦਲਾਅ ਦੀ ਰਾਹ ਤੇ ਅੱਗੇ ਵਧ ਰਹੇ ਨੇ। ਹੁਣ ਲੋਕਾਂ ਦੇ ਮਨਾਂ ਵਿੱਚ ਸਵਾਲ ਆ ਰਿਹਾ ਹੈ ਵੀ ਜੋ ਸਾਡੇ ਪੈਨ ਨੰਬਰ ਨੇ, ਉਹ ਚੇਂਜ ਹੋ ਜਾਣਗੇ ਜਾਂ ਫਿਰ ਸਾਨੂੰ ਹੋਰ ਕੋਈ ਨਵੀਂ ਸੁਵਿਧਾ ਮਿਲੇਗੀ। ਤਾਂ ਦੱਸ ਦਈਏ, ਇੱਕ ਦਸੰਬਰ ਤੋਂ ਤੁਹਾਡੇ ਫੋਨਾਂ ਦੇ ਉੱਤੇ ਨਹੀਂ ਆਉਣਗੇ O T P। ਬਹੁਤ ਸਾਰੇ ਲੋਕਾਂ ਦੇ ਜ਼ਿਹਨ ਦੇ ਵਿੱਚ ਸਵਾਲ ਹੋਇਆ ਤਾਂ ਤਾਂ ਤੁਹਾਨੂੰ ਦੱਸ ਦਈਏ ਕਿ O T P ਜ਼ਰੂਰ ਮਿਲੇਗਾ, ਪਰ ਇਸ ਵਿੱਚ ਥੋੜਾ ਸਮਾਂ ਲੱਗੇਗਾ। ਟੈਲੀਕਾਮ ਅਥਾਰਟੀ ਆਫ ਇੰਡੀਆ ਦੇ ਵੱਲੋਂ ਇੱਕ ਨਵਾਂ ਨਿਯਮ ਜਾਰੀ ਕੀਤਾ ਗਿਆ ਹੈ, ਜਿਸ ਦੇ ਵਿੱਚ ਟੈਲੀਕਾਮ ਆਪਰੇਟਰ ਕੰਪਨੀਆਂ ਵੋਡਾਫੋਨ, ਏਅਰਟੈਲ, ਜੀਓ, B S N L, ਇਹਨਾਂ ਨੂੰ ਕਿਹਾ ਗਿਆ ਹੈ ਕਿ ਤੁਸੀਂ ਵੈਰੀਫਿਕੇਸ਼ਨ ਕੋਡ ਯਾਨੀ ਕਿ O T P ਭੇਜਣ ਤੋਂ ਪਹਿਲਾਂ ਤੁਸੀਂ ਵੈਰੀਫਾਈ ਕਰੋ, ਉਸ ਅਕਾਊਂਟ ਦੀ ਡਿਟੇਲ ਚੈੱਕ ਕਰੋ ਤੇ ਬਾਅਦ ਵਿੱਚ O T P ਭੇਜੋ। ਵਿਆਹਾਂ ਵਿੱਚ ਉੱਚੀ ਡੀਜੇ ਲਗਾਉਣ ਅਤੇ ਹਵਾਈ ਫਾਇਰ ਕਰਨ ਵਾਲੇ ਹੋ ਜਾਣ ਸਾਵਧਾਨ। ਜੇਕਰ ਹੁਣ ਇਹ ਨਿਯਮਾਂ ਦੀ ਉਲੰਘਣਾ ਕੀਤੀ ਗਈ ਤੇ ਭਰਨਾ ਪੈ ਜਾਏਗਾ ਮੋਟਾ ਜੁਰਮਾਨਾ, ਤੁਹਾਡਾ ਪੈਲੇਸ ਤੱਕ ਹੋ ਸਕਦਾ ਹੈ ਸੀਲ। ਘਰ ਦੇ ਵਿੱਚ ਜਾਂ ਮੈਰਿਜ ਪੈਲੇਸ ਦੇ ਵਿੱਚ ਦਿੱਤੀ ਹੋਈ ਪਰਮਿਸ਼ਨ ਦੌਰਾਨ ਦਿਨ ਵੇਲੇ ਪਚਵੰਜਾ ਡੈਸੀਬਲ ਅਤੇ ਰਾਤ ਨੂੰ ਪੰਤਾਲੀ ਡੈਸੀਬਲ ਤੱਕ ਹੀ ਲਾਊਡ ਸਾਊਂਡ ਪਲੇ ਕਰ ਸਕਦੇ ਹੋ। ਜੇਕਰ ਇਸ ਦੀ ਲਿਮਟ ਨੂੰ ਕ੍ਰਾਸ ਕਰਕੇ ਕੋਈ ਵੀ ਮੈਰਿਜ ਪੈਲੇਸ ਵਾਲਾ ਜੇਕਰ ਚਲਾਉਂਦਾ ਹੈ ਤਾਂ ਤਾਂ ਪੁਲਿਸ ਵੱਲੋਂ ਵੌਇਸ ਮੀਟਰ ਰਾਹੀਂ ਚੈੱਕ ਕੀਤਾ ਜਾਏਗਾ। ਜੇਕਰ ਲਿਮਟ ਤੋਂ ਜ਼ਿਆਦਾ ਆਵਾਜ਼ ਪਾਈ ਗਈ ਤਾਂ ਉਸ ਉੱਪਰ ਪੰਜਾਹ ਹਜ਼ਾਰ ਤੱਕ ਦਾ ਜੁਰਮਾਨਾ ਹੋ ਸਕਦਾ ਹੈ। ਜੇਕਰ ਇਹੀ ਗਲਤੀ ਤਿੰਨ ਵਾਰ ਦੁਹਰਾਈ ਜਾਂਦੀ ਹੈ ਤਾਂ ਮੈਰਿਜ ਪੈਲੇਸ ਨੂੰ ਸੀਲ ਕਰ ਦਿੱਤਾ ਜਾਏਗਾ।
ਸੁਖਬੀਰ ਸਿੰਘ ਬਾਦਲ ਦੀ ਸਜ਼ਾ ਨੂੰ ਲੈ ਕੇ ਜਲਦ ਆ ਸਕਦਾ ਹੈ ਵੱਡਾ ਫੈਸਲਾ। ਜਥੇਦਾਰ ਸਾਹਿਬ ਨੇ ਦੋ ਦਸੰਬਰ ਨੂੰ ਸ਼੍ਰੀ ਅਕਾਲ ਤਖਤ ਸਾਹਿਬ ਤੇ ਸੱਦੀ ਹੈ ਮੀਟਿੰਗ। ਸੁਖਬੀਰ ਸਿੰਘ ਬਾਦਲ ਸਣੇ ਦੋ ਹਜ਼ਾਰ ਸੱਤ ਤੋਂ ਲੈ ਕੇ ਦੋ ਹਜ਼ਾਰ ਸਤਾਰਾਂ ਤੱਕ ਦੇ ਸਾਬਕਾ ਕੈਬਨਿਟ ਮੰਤਰੀ ਵੀ ਕੀਤੇ ਜਾਣਗੇ ਤਲਬ। ਅਸ਼ਵਨੀ ਵੈਸ਼ਨਵ, ਕੇਂਦਰੀ ਸੂਚਨਾ ਅਤੇ ਪ੍ਰਸਾਰਣ ਮੰਤਰੀ ਵੱਲੋਂ ਕਿਹਾ ਗਿਆ ਕਿ ਸੋਸ਼ਲ ਮੀਡੀਆ ਦੇ ਉੱਤੇ ਪਰੋਸੀ ਜਾਂਦੀ ਹੈ ਅਸ਼ਲੀਲਤਾ, ਜਿਸ ਦਾ ਮੁੱਦਾ ਉਹਨਾਂ ਨੇ ਸੰਸਦ ਦੇ ਵਿੱਚ ਚੁੱਕਿਆ ਹੈ। ਸਾਡੇ ਦੇਸ਼ ਦੇ ਸੱਭਿਆਚਾਰ ਤੇ ਉਹਨਾਂ ਦੇਸ਼ਾਂ ਦੇ ਸੱਭਿਆਚਾਰਾਂ ਦੇ ਵਿੱਚ ਜਿੱਥੇ ਇਹ ਸੋਸ਼ਲ ਮੀਡੀਆ ਪਲੇਟਫਾਰਮ ਆਉਂਦੇ ਹਨ, ਇਸ ਲਈ ਮੈਂ ਚਾਹੁੰਦਾ ਹਾਂ ਸੰਸਦ ਦੀ ਸਥਾਈ ਕਮੇਟੀ ਇਸ ਮੁੱਦੇ ਤੇ ਵਿਚਾਰ ਕਰੇ ਅਤੇ ਮੌਜੂਦਾ ਕਾਨੂੰਨ ਸਖਤ ਤੋਂ ਸਖਤ ਬਣਨ। ਅੱਲ੍ਹੜ ਉਮਰ ਦੇ ਚਾਰ ਦੋਸਤ ਰਾਤ ਨੂੰ ਮਿਲ ਕੇ ਕਰਦੇ ਸਨ ਕਾਂਡ। ਲੋਕਾਂ ਦਾ ਲੰਘਣਾ ਵੀ ਕੀਤਾ ਪਿਆ ਸੀ ਔਖਾ। ਪੁਲਿਸ ਵੱਲੋਂ ਇਹਨਾਂ ਨੂੰ ਹੁਣ ਕਾਬੂ ਕਰ ਲਿੱਤਾ ਗਿਆ ਹੈ। ਲੋਕਾਂ ਦਾ ਜੀਣਾ ਦੂਭਰ ਕਰ ਰੱਖਿਆ ਸੀ ਇਹਨਾਂ ਅੱਲ੍ਹੜ ਉਮਰ ਬੱਚਿਆਂ ਨੇ। ਇਹਨਾਂ ਮੁੰਡਿਆਂ ਵੱਲੋਂ ਲੋਕਾਂ ਦੀਆਂ ਦੁਕਾਨਾਂ ਦੇ ਰਾਤ ਨੂੰ ਸ਼ਟਰ ਭੰਨ ਕੇ ਲੱਖਾਂ ਦੀ ਕੀਤੀ ਜਾ ਰਹੀ ਸੀ ਚੋਰੀ। ਸੀਸੀਟੀਵੀ ਫੁਟੇਜ ਦੇ ਵਿੱਚ ਇਹਨਾਂ ਦੀ ਤਸਵੀਰ ਆਉਣ ਦੇ ਬਾਵਜੂਦ ਵੀ ਇਹ ਲੋਕ ਪੁਲਿਸ ਦੀ ਗਿਰਫਤ ਦੇ ਵਿੱਚ ਨਹੀਂ ਆ ਪਾ ਰਹੇ ਸਨ। ਕੈਨੇਡੀਅਨ ਲੀਡਰਾਂ ਨੇ ਇਲੋਨ ਮਸਕ ਦੇ ਐਕਸ ਤੋਂ ਗੁਰੇਜ਼ ਕੀਤਾ ਹੈ। ਇੱਕੀ ਐਮਪੀਜ਼ ਜੋ ਕੈਨੇਡਾ ਦੇ ਸਨ, ਉਹਨਾਂ ਵੱਲੋਂ ਐਕਸ ਨੂੰ ਬਾਈਕਾਟ ਕਰ ਦਿੱਤਾ ਗਿਆ ਹੈ। ਐਕਸ ਨੂੰ ਹੁਣ ਨਹੀਂ ਵਰਤਿਆ ਜਾ ਰਿਹਾ। ਉਹਨਾਂ ਵੱਲੋਂ ਇੱਕ ਬਲੂ ਸਕਾਈ ਨਾਮ ਦੀ ਸੋਸ਼ਲ ਮੀਡੀਆ ਐਪ ਲਾਂਚ ਕੀਤੀ ਗਈ ਹੈ। ਥੋੜੇ ਕੁ ਮਹੀਨਿਆਂ ਦੇ ਵਿੱਚ ਉਸ ਦੇ ਉੱਪਰ ਜਿਹੜੇ ਉਹਨਾਂ ਨੇ ਆਪਣੇ ਖਾਤੇ ਬਣਾਏ ਨੇ, ਤਾਂ ਉਹਨਾਂ ਦਾ ਤਰਕ ਹੈ ਕਿ ਐਕਸ ਜੋ ਇੱਕ ਖਤਰਨਾਕ ਨੈਰੇਟਿਵ ਸਿਰਜਦੀ ਹੈ, ਤਾਂ ਦੂਜੇ ਪਾਸੇ ਇਸ ਨੂੰ ਟੌਕਸਿਕ ਦੱਸਿਆ ਤੇ ਨਾਲ ਹੀ ਫੇਕ ਖਬਰਾਂ ਫੈਲਾਉਣ ਦਾ ਜਰੀਆ ਵੀ ਦੱਸਦੇ ਹਨ। ਟਰੰਪ ਦਾ ਕੈਨੇਡਾ, ਮੈਕਸੀਕੋ ਤੇ ਚੀਨ ਨੂੰ ਲੈ ਕੇ ਵੱਡਾ ਬਿਆਨ ਸਾਹਮਣੇ ਆਇਆ ਹੈ। ਅਮਰੀਕਾ ਦੇ ਵਿੱਚ ਨਸ਼ਾ ਤੇ ਗੈਰ ਕਾਨੂੰਨੀ ਕੰਮ ਨੂੰ ਰੋਕਣ ਲਈ ਇੱਕ ਵੱਡਾ ਫੈਸਲਾ ਕੀਤਾ ਗਿਆ ਹੈ। ਟਰੰਪ ਵੱਲੋਂ ਕਿਹਾ ਗਿਆ ਹੈ, ਕੈਨੇਡਾ ਤੇ ਮੈਕਸੀਕੋ ਵੱਲੋਂ ਆਉਣ ਵਾਲੀ ਹਰ ਚੀਜ਼ ਦੇ ਉੱਤੇ ਪੱਚੀ ਪਰਸੈਂਟ ਟੈਕਸ ਲੱਗੇਗਾ, ਤਾਂ ਚੀਨ ਤੇ ਅਮਰੀਕਾ ਵੱਲੋਂ ਆਉਣ ਵਾਲੀ ਹਰ ਚੀਜ਼ ਦੇ ਉੱਤੇ ਟਰੰਪ ਵੱਲੋਂ ਕਿਹਾ ਗਿਆ ਹੈ ਕਿ ਉਸ ਉੱਪਰ ਦਸ ਪਰਸੈਂਟ ਦਾ ਟੈਕਸ ਲੱਗੇਗਾ। ਕੈਨੇਡਾ ਤੇ ਮੈਕਸੀਕੋ ਦੇ ਵਿੱਚ ਡਰੱਗਸ ਦੇ ਫੈਲਣ ਕਰਕੇ ਟਰੰਪ ਦਾ ਗੁੱਸਾ ਭੜਕਿਆ ਹੈ। ਕੈਨੇਡਾ ਤੇ ਮੈਕਸੀਕੋ ਦੇ ਵਿੱਚ ਫੈਂਟਾਨਿਲ ਡਰੱਗਸ ਦਾ ਬਹੁਤ ਵੱਡਾ ਕੀਤਾ ਜਾ ਰਿਹਾ ਕਾਰੋਬਾਰ। ਸੋ ਇਹ ਸੀ ਅੱਜ ਦੀਆਂ ਖਾਸ ਖਬਰਾਂ। ਮਿਲਦੇ ਹਾਂ ਅਗਲੀਆਂ ਨਵੀਆਂ ਤੇ ਤਾਜ਼ਾ ਖਬਰਾਂ ਦੇ ਨਾਲ। ਮੈਨੂੰ ਦਿਓ ਇਜਾਜ਼ਤ। ਸਤਿ ਸ਼੍ਰੀ ਅਕਾਲ।